ਸਾਡੇ ਕੋਲੋਂ ਯੂ ਐਨ ਓ, ਨਾਟੋ ਤੇ ਵੀਟੋ ਪਾਵਰ ਇਹ ਇਜ਼ਰਾਈਲ ਕੋਲੇ ਚਲੀ ਜਾਣੀ ਆ।
ਹਾਂ।
ਦੋ ਹਜ਼ਾਰ ਚੌਵੀ ਜਦੋਂ ਪ੍ਰਧਾਨ ਮੰਤਰੀ ਦਾ ਇਲੈਕਸ਼ਨ ਹੋਇਆ, ਇਹ ਆਖਰੀ ਇਲੈਕਸ਼ਨ ਆ, ਇਹ ਵੀ ਗੱਲ ਯਾਦ ਰੱਖਿਓ, ਇਹ ਆਖਰੀ ਇਲੈਕਸ਼ਨ ਆ।
ਅੱਛਾ।
ਇਸ ਤੋਂ ਬਾਅਦ ਇਹ ਪਾਵਰ ਜਾਵਣੀ ਇਜ਼ਰਾਈਲ ਕੋਲੇ। ਫਰੰਗੀ, ਆਰ ਐਸ ਐਸ, ਸ਼ਿਵ ਸੈਨਾ ਤੇ ਭਾਜਪਾ ਇਹ ਕੀ ਕਰ ਸਕਦੇ ਆ? ਉਹਨੂੰ ਉਂਗਲ ਲਾਤੀ, ਉਹਦੇ ਨਾਲ ਦਗਾ ਕਰਤਾ, ਉਹਦੇ ਪਰਿਵਾਰ 'ਚ ਕੋਈ ਵਾੜਤਾ, ਵੰਡ ਤੇ ਬਾਏ ਕਰ ਸਕਦੇ ਆ, ਇਹ ਯੁੱਧ ਨਹੀਂ ਕਰ ਸਕਦੇ।
ਹਾਂ।
ਹੁਣ ਫਰੰਗੀਆਂ ਨੇ ਤੇ ਇਹਨਾਂ ਨੇ ਸਿੱਖਾਂ ਨੂੰ ਮੇਨ ਪਾਵਰ ਦੇ ਦੇਣੀ ਆ।
ਹੂੰ।
ਤੇ ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਪੂਰੇ ਹੋਣੇ ਆ, ਲਾਲ ਕਿਲੇ ਤੇ ਖਾਲਸਾਈ ਨਿਸ਼ਾਨ ਸਾਹਿਬ ਝੁੱਲਣਾ। ਤੇ ਹੁਣ ਗੱਲ ਚੱਲਣੀ ਆ ਤਿੱਬਤ ਤੋਂ ਲੈ ਕੇ ਜਮਰੌਦ ਤੱਕ ਰਾਜ ਦੀ ਹੁਣ ਚੱਲਣੀ ਆ।
ਪੱਕਾ। ਆਏ ਹਾਏ, ਜਮਰੌਦ ਤੱਕ ਰਾਜ ਦੀ।
ਤੇ ਹੁਣ ਡੱਕਰੇ ਹੋਣੇ ਆ। ਤੇ ਹੁਣ ਇੱਕ ਗੱਲ ਹੋਰ ਵੀ ਯਾਦ ਰੱਖਿਓ, ਹੁਣ ਘੋੜੇ ਦੇ ਗੋਡਿਆਂ ਤੱਕ ਖੂਨ ਵਹਿਣਾ ਤੇ ਛਿਆਨਵੇਂ ਕਰੋੜ ਖਾਲਸਾ ਸਜਣਾ, ਸਿੱਖ ਸਜਣਾ।
ਹਾਂ। ਅੱਛਾ। ਹਾਂ।
ਤੇ ਹਜੂਰ ਸਾਹਿਬ ਮਾਲ ਟੇਕੜੀ ਗੁਰਦੁਆਰਾ ਸਾਹਿਬ ਦੇ ਵਿੱਚੋਂ, ਮੇਰੀ ਗੱਲ ਇਹ ਵੀ ਬਈ ਤੂੰ ਯਾਦ ਰੱਖੀ, ਮੈਂ ਗਿਆ ਹਜੂਰ ਸਾਹਿਬ, ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ ਵਿੱਚੋਂ ਖਜ਼ਾਨਾ ਨਿਕਲਣਾ, ਸੋਨਾ ਨਿਕਲਣਾ ਉੱਥੋਂ।
ਹਾਂ। ਹੂੰ।
ਉਹ ਗੁਰੂ ਨਾਨਕ ਪਾਤਸ਼ਾਹ ਮੌਕੇ ਵੀ ਨਿਕਲਿਆ, ਗੁਰੂ ਗੋਬਿੰਦ ਸਿੰਘ ਜੀ ਮੌਕੇ ਵੀ ਨਿਕਲਿਆ, ਤੇ ਹੁਣ ਉਦੋਂ ਨਿਕਲਣਾ ਜਦੋਂ ਛਿਆਨਵੇਂ ਕਰੋੜ ਸਿੰਘ ਸਜਿਆ।
ਅੱਛਾ। ਹਾਂ। ਹਾਂ।
ਉਹ ਹੁਣ ਛਕਣਾ, ਹੁਣ ਤਿੰਨਾਂ ਚਾਰਾਂ ਸਾਲਾਂ 'ਚ ਬਈ ਯੁੱਧ ਲੱਗਣਾ ਯਾਰ, ਬਈ ਯਾਰ ਵੇਖ ਲਿਓ ਤੁਸੀਂ।
ਅੱਛਾ। ਮਤਲਬ ਸਿੱਖਾਂ ਦਾ ਤੇ ਨਿਊ ਵਰਲਡ ਆਰਡਰ ਵਾਲਿਆਂ ਦਾ।
ਮੈਂ ਕਹਿੰਦਾ ਖਾ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦਾ ਤੇ ਇਹਨਾਂ ਦਾ new world order, new world order ਵਾਲਿਆਂ ਨੇ ਹੁਣ ਨੰਗੇ ਹੋ ਕੇ ਆ ਜਾਣਾ, ਸਾਰਿਆਂ ਨੂੰ ਪਤਾ ਲੱਗ ਜਾਣਾ, ਕਿਉਂਕਿ ਨਿਊ ਵਰਲਡ ਆਰਡਰ ਵਾਲਿਆਂ ਨੇ ਚੈਲੰਜ ਕਰਤਾ।
ਹਾਂ। ਹੂੰ।
ਉਹ ਕਹਿੰਦੇ ਆਓ ਜਿਹੜਾ ਮਰਜ਼ੀ, ਉਹਨਾਂ ਨੇ ਬੰਦੇ ਬਾਹਰ ਕੱਢਤੇ, ਉਹ ਉਹ ਕਹਿੰਦੇ ਉੱਡ ਜਾਓ ਸਾਡੇ ਚੋਂ, ਕਿਉਂਕਿ ਅੱਜ ਉਹ ਪਾਵਰ 'ਚ ਹੋ ਗਏ।
ਹਾਂ। ਹਾਂ। ਅੱਛਾ।
ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਬਹੁਤ ਤਕੜੇ ਹੋ ਗਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਕਾਲ ਪੁਰਖ ਦੀ ਮਤਲਬ ਮੌਜ ਕੀ ਹੈ ਤੇ ਮਸਤੀ ਕੀ ਹੈ। ਇਹ ਇਹਨਾਂ ਦੇ ਲਈ ਅਹਿਮਦ ਸ਼ਾਹ ਅਬਦਾਲੀ ਜਮਜਮਾ ਤੋਪ ਬਣਾ ਕੇ ਲੈ ਕੇ ਆਇਆ ਸੀ, ਮੈਂ ਫਾਇਰ ਮਾਰੂੰਗਾ, ਤੋਪ ਚੋਂ ਗੋਲੇ ਕੱਢੂੰਗਾ ਤੇ ਸਿੱਖ ਕੌਮ ਤਬਾਹ ਕਰ ਦੂੰਗਾ।
ਹਾਂ। ਹਾਂ।
ਇਧਰ ਲਖਪਤ ਰਾਏ ਨੇ ਤੀਹ ਹਜ਼ਾਰ ਸਿੱਖ ਵੜਤਾ ਸੀ ਤੇ ਸਿੱਖਾਂ ਨੇ ਪਹਿਲੇ ਹਮਲੇ ਹੀ ਅਬਦਾਲੀ ਤੋਂ ਤੋਪ ਖੋਲੀ, ਪਹਿਲੇ ਹਮਲੇ
ਅੱਛਾ। ਹਾਂ। ਹਾਂ। ਅੱਛਾ, ਤੋਪ ਖੋਲੇ, ਤੋਪ ਹੀ ਖੋਲੀ ਆ ਗੱਲ ਭੈਣ।
ਜਮਜਮਾ ਤੋਪ, ਜਿਹਦੇ ਨਾਲ ਹਰੀ ਸਿੰਘ ਨਲੂਏ ਨੇ ਜਮਰੌਦ ਦੇ ਕਿਲੇ ਦੀ ਕੰਧ ਢਾਈ ਸੀ ਜਦੋਂ ਹਰੀ ਸਿੰਘ ਨਲੂਆ ਜ਼ਖਮੀ ਹੁੰਦਾ, ਸਿੰਘਾਂ ਨੇ ਮੋਢੇ ਦਿੱਤੇ ਜਦੋਂ, ਉਹ ਜਮਜਮਾ ਤੋਪ ਸੀ।
ਹਾਂ। ਆਏ ਹਾਏ, ਜ਼ਖਮੀ ਹੁੰਦਾ। ਠੀਕ ਆ।
ਤੇ ਅਬਦਾਲੀ ਲੈ ਕੇ ਆਏ ਸਿੱਖਾਂ ਨੂੰ ਮਾਰਨ ਵਾਸਤੇ। ਉਹ ਤੁਹਾਡੇ ਰਾਕਟ ਲਾਂਚਰ, ਤੁਹਾਡੇ ਸੈਟੇਲਾਈਟ, ਇਹ ਸਿੱਖਾਂ ਦੇ ਸਿੰਘਾਂ ਮੂਹਰੇ ਡੱਕਾ ਨਹੀਂ ਕਰਨਾ ਇਹਨਾਂ ਨੇ।
ਹਾਂ। ਹਾਂ। ਕੁਛ ਨਹੀਂ ਕਰਨਾ ਇਹਨਾਂ ਨੇ।
ਇਹ ਅਕਾਲ ਕੀ ਫੌਜ ਆ, ਕਿਉਂਕਿ ਇਹ ਸੱਚ ਤੇ ਚੱਲਦੇ ਆ।
ਹਾਂ।
ਉਹ ਇਹਨਾਂ ਲਈ ਅਕਾਲ ਹੀ ਅਕਾਲ ਹੈ, ਅਕਾਲ ਹੀ ਸੱਤ ਆ ਸਾਡੇ ਲਈ। ਅਸੀਂ ਤੁਹਾਨੂੰ ਦਿਖਾ ਦਿਆਂਗੇ ਜ਼ੋਰ।
ਹਾਂ, ਅਕਾਲ।
ਇਹ ਸਿੱਖ ਰਾਜ ਆਉਣਾ ਬਾਈ ਜੀ, ਖਾਲਸਾ ਰਾਜ ਆਉਣਾ। ਲੈ ਕੇ ਲੜੋ ਮੇਰੇ ਤੋਂ ਜਿਵੇਂ ਮਰਜ਼ੀ ਲੜੋ, ਖਾਲਸਾ ਰਾਜ ਪੱਕਾ ਆਉਣਾ, ਪੱਕਾ ਆਉਣਾ, ਪੱਕਾ ਪੱਕਾ ਆਉਣਾ ਖਾਲਸਾ ਰਾਜ।
ਆਉਣਾ ਹੀ ਆਉਣਾ, ਤੇ ਆਉਣਾ ਵੀ ਜ਼ਿਆਦਾ ਦੂਰ ਨਹੀਂਗਾ ਮਤਲਬ।
ਮੈਂ ਬਾਈ ਜੀ ਦੋ ਹਜ਼ਾਰ ਤੀਹ ਤੱਕ ਮੇਰਾ ਮੰਨਣਾ, ਤੇ ਕੁਝ ਹੋਰ ਗਿਆਨੀ ਵੀ ਸਾਡੇ ਤੋਂ ਵੱਡੇ, ਸਾਡੇ ਪਿਓ ਵੀ ਆ, ਸਾਡੇ ਭਰਾ ਵੀ ਆ, ਉਹ ਵੀ ਜਿਹਨਾਂ ਨੂੰ ਗਿਆਨ ਸਾਡੇ ਤੋਂ ਵੱਧ ਆ, ਮੇਰੇ ਹਿਸਾਬ ਨਾਲ ਦੋ ਹਜ਼ਾਰ ਤੀਹ ਤੱਕ, ਇਸ ਦੋ ਹਜ਼ਾਰ ਚੌਵੀ ਤੋਂ ਬਾਅਦ ਸਿੱਖਾਂ ਦੇ ਹੱਥ ਕਮਾਂਡ ਆ ਜਾਣੀ ਆ ਭਾਰਤ ਭੂਰਤ ਦੀ ਸਾਰੀ।
ਹੈਗੇ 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 ਹੈਗੇ।
ਇਹ ਗੱਲ ਮੇਰੀ ਲਿਖ ਲਾ।
ਅੱਛਾ, ਪੱਕੀ ਗੱਲ ਹੈ ਜੀ।
ਹਾਂ, ਕੱਖ ਨਹੀਂਗਾ ਮੋਦੀ ਮਾਦੀ ਲਟਰ ਬਟਰ ਇਹਨਾਂ ਕੋਲ ਕੱਖ ਨਹੀਂਗਾ, ਬਕਵਾਸ ਕਰਦੇ ਆ। ਪੰਜਾਬ ਲਈ ਸਭ ਤੋਂ ਅਫਸੋਸ ਦੀ ਗੱਲ ਇਹ ਰਹੀ ਆ, ਜਿਸ ਟਾਈਮ ਪੰਜਾਬ ਗੁਲਾਮ ਹੁੰਦਾ ਤੇ ਜਿਸ ਟਾਈਮ ਹਿੰਦੁਸਤਾਨ ਆਜ਼ਾਦ ਹੁੰਦਾ, ਪੰਜਾਬ ਨੂੰ ਪਾੜ ਕੇ ਹਿੰਦੁਸਤਾਨ ਆਜ਼ਾਦ ਹੁੰਦਾ, ਸਾਡੇ ਲਈ ਉਹ ਆਜ਼ਾਦੀ ਨਹੀਂ, ਸਾਡੇ ਤਾਂ ਸਾਡੇ ਲਈ ਤਾਂ ਉਧਰ ਵੱਡਾ ਟੁੱਕੀ ਹੋਈ ਸੀ ਸਾਡੇ ਆਪਦਿਆਂ ਦੀ।
ਹਾਂ। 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 ਹਾਂ, ਉਜਾੜਾ ਹੋਈ ਆਪਦਿਆਂ ਦੀ ਉਹ ਵੀ।
ਅੱਛਾ, ਜਿੱਦਣ ਇਹ ਹੁੰਦਾ ਉਸ ਦਿਨ ਉਸ ਦਿਨ ਤੋਂ ਸਾਡੇ ਪੰਜਾਬ ਦਾ ਮੁੱਖ ਮੰਤਰੀ ਗੋਪੀ ਚੰਦ ਭਾਗ ਭਾਗ ਭਾਰਗਵ ਬਣਦਾ ਪਹਿਲਾ ਮੁੱਖ ਮੰਤਰੀ, ਤੇ ਹੁਣ ਤੱਕ ਦੇ ਆਹ ਆ ਜਿਹੜਾ ਜਿਹੜਾ ਕਹਿੰਦਾ ਆਮ ਆਦਮੀ ਪਾਰਟੀ, ਸਾਲਿਆ ਆਮ ਆ ਅਸੀਂ ਹੈ, ਇਹ ਮਲੰਗ ਪਰਾਮ ਬਣ ਕੇ ਸਾਡੇ ਸਿੱਖਾਂ ਦੇ ਕਿਸੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਨਾ ਸਿੱਖ ਕੌਮ ਲਈ ਤੇ ਨਾ ਪੰਜਾਬ ਲਈ ਸੈਂਟਰ 'ਚ ਗੱਲ ਹੀ ਨਹੀਂ ਕੀਤੀ।
ਹਾਂ। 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 ਹਾਂ ਹਾਂ ਹਾਂ। ਹਾਂ। ਹਾਂ।
ਇਹਨਾਂ ਨੇ ਤਾਂ ਦਿੱਲੀ ਦੇ ਤਲਵੇ ਹੀ ਚੱਟੇ, ਇਹਨਾਂ ਨੇ ਤਲਵੇ ਚੱਟੇ ਦਿੱਲੀ ਦੇ।
ਬਸ ਜਿੰਨੇ ਜੱਟਣੇ ਆ ਜੀ।
ਇਹਨਾਂ ਨੇ ਸਿੱਖ ਰਾਜ ਜਾਣ ਤੋਂ ਬਾਅਦ ਆ ਆਜ਼ਾਦੀ ਜਿਹਨੂੰ ਇਹ ਕਹਿੰਦੇ ਆ, ਸਾਡੇ ਸੰਤਾਲੀ ਚ ਵੰਡ ਹੋਣ ਤੋਂ ਬਾਅਦ ਕਿਸੇ ਵੀ ਇੱਕ ਮੁੱਖ ਮੰਤਰੀ ਨੇ ਨਹੀਂ ਗੱਲ ਕਹੀ ਵੀ ਸਾਡਾ ਰਾਜ ਸੀ, ਸਾਡਾ ਪੰਜਾਬ ਸੀ, ਅਸੀਂ ਲੜਾਂਗੇ। ਪੱਕਾ ਕਨਫਰਮ ਆ ਵੀ।